ਹੈਲੋ, ਹਾਂਜੀ, ਮੈਂ ਬਲਵਿੰਦਰ ਸਿੰਘ, ਤੁਹਾਡਾ ਸਾਰਿਆਂ ਦਾ ਮੇਰੇ ਇਸ YouTube channel ਗੱਲ ਤਜਰਬੇ ਦੀ ਵਿੱਚ ਸਵਾਗਤ ਹੈ। ਸੋ ਅੱਜ ਗੱਲ ਕਰਦੇ ਹਾਂ ਸਿਸਟਮ ਬਾਰੇ। ਇਹ ਸਿਸਟਮ ਸਾਰਾ ਹੀ ਗੰਦਾ ਹੈ। ਅੱਜ ਦੇਸ਼ ਵੀ ਕਿਹੜਾ ਚੰਗਾ ਹੈ? ਜਸਟਿਸ ਕਦੋਂ ਦੀ ਖਤਮ ਹੋ ਗਈ, ਬੇਕਸੂਰਾਂ ਤੇ ਸਰਕਾਰ ਸਖਤ ਹੋ ਗਈ। ਖੇਡ ਕਬੱਡੀ ਭਾਈ ਖਤਮ ਹੋ ਚੱਲੀ, ਨਿਹੱਥਿਆਂ ਤੇ ਗੋਲੀ ਜਦ ਆ ਚੱਲੀ। ਇੱਥੇ ਨਾਮ ਕਮਾਉਣਾ ਗੁਨਾਹਗਾਰ ਹੋ ਗਿਆ, ਹੱਕਾਂ ਲਈ ਲੜਨਾ ਵੀ ਮਹਾਂਪਾਪ ਹੋ ਗਿਆ। ਝੂਠ ਨੂੰ ਮਾਣ, ਸੱਚ ਬਦਨਾਮ ਹੋ ਗਿਆ, ਦੇਸ਼ ਵਿੱਚ ਧੱਕਾ ਵੀ ਹੁਣ ਸ਼ਰੇਆਮ ਹੋ ਗਿਆ। ਕਿਉਂ ਕਰਾਂ ਨਾ ਗੱਲਾਂ ਭਾਰਤ ਮਹਾਨ ਦੀਆਂ, 31,000 ਤੋਂ ਜ਼ਿਆਦਾ ਫਾਈਲਾਂ ਰੇਪ ਕੇਸ ਦੀਆਂ। ਕਿੰਨੇ ਕੁ ਰੇਪ ਕੇਸ ਸੁਲਝਾ ਲਏ ਨੇ, ਕਿੰਨੇ ਕੁ ਦੋਸ਼ੀ ਫਾਂਸੀ ਚੜ੍ਹਾ ਲਏ ਨੇ। ਬੇਅਦਬੀਆਂ ਦਾ ਮਾਮਲਾ ਸੁਲਝਾਇਆ ਨਹੀਂ ਗਿਆ, ਭੋਲਾ ਭਾਲਾ ਤਾਂ ਬੰਦਾ ਉਲਝਾਇਆ ਹੀ ਗਿਆ। ਸੱਚੇ ਸੁੱਚੇ ਕੇਸ ਕਾਹਤੋਂ ਹੱਲ ਨਹੀਂ ਹੁੰਦੇ? ਇਨਸਾਫ ਮਿਲੇ ਜਾਂ ਫਿਰ ਤੁਸੀਂ ਨਹੀਂ ਚਾਹੁੰਦੇ? ਸਿੰਘ ਪੂਰੀਆਂ ਸਜ਼ਾਵਾਂ ਕਰ ਜੇਲ੍ਹਾਂ ਵਿੱਚ ਬੈਠੇ, ਕਰਦਾ ਨਾ ਗੱਲ ਵਿਹਲੇ ਕੈਬਨਿਟਾਂ ਵਿੱਚ ਬੈਠੇ। ਜ਼ਮੀਰ ਨਾਲੋਂ ਜ਼ਿਆਦਾ ਪਿਆਰੀ ਕੁਰਸੀ ਕਾਹਤੋਂ ਹੋ ਗਈ? ਕਸੂਰ ਦੱਸੋ ਸਾਡਾ ਜਿਹੜੀ ਗਲਤੀ ਸਾਥੋਂ ਹੋ ਗਈ। ਸਿੱਧੂ ਮੂਸੇ ਲਈ ਮਾਪੇ ਜਸਟਿਸ ਕਰੀ ਜਾਂਦੇ ਆ, ਨਾ ਆਸ ਸਰਕਾਰ ਤੇ ਫਿਰ ਵੀ ਮਰੀ ਖਪੀ ਜਾਂਦੇ ਆ। ਸੰਦੀਪ ਨੰਗਲ ਅੰਬੀਆਂ ਸਿਰੇ ਦਾ ਖਿਡਾਰੀ ਸੀ, ਜੇ ਚੰਗਾ ਨਹੀਂਓ ਲੱਗਾ ਤੁਸੀਂ ਸੀਨੇ ਗੋਲੀ ਮਾਰੀ ਸੀ। ਦੀਪ ਸਿੱਧੂ ਬਾਈ ਸਾਡਾ ਪੰਥ ਵੱਲ ਮੁੜਿਆ ਸੀ, ਜ਼ਮੀਨ ਕੋਠੀ ਕਾਰ ਛੱਡ ਹੱਕਾਂ ਲਈ ਜੁੜਿਆ ਸੀ। ਦੀਪ ਸਿੱਧੂ ਬਾਈ ਸਾਡਾ ਪੰਥ ਵੱਲ ਮੁੜਿਆ ਸੀ, ਜ਼ਮੀਨ ਕੋਠੀ ਕਾਰ ਛੱਡ ਹੱਕਾਂ ਲਈ ਜੁੜਿਆ ਸੀ। ਸੋ ਕਮੈਂਟ ਕਰਕੇ ਦੱਸਿਓ ਇਹ ਲਾਈਨਾਂ ਕਿਵੇਂ ਲੱਗੀਆਂ। ਸੋ ਧੰਨਵਾਦ।